ਹੈਲੋ एवਰੀਵਨ, ਅੱਜ ਆਪਾਂ ਆਏ ਹਾਂ ਦਾ ਅਨਮੋਲ ਡਿਜ਼ਾਈਨਰਜ਼, ਕੋਟ ਰੋਡ, ਮੈਨਾ ਚੌਂਕ, ਬਠਿੰਡਾ। ਇਹ ਨੇ ਮੋਸਟ ਟਰਸਟਵਰਦੀ ਪਰਸਨ, ਜਿੱਥੇ ਤੁਹਾਨੂੰ ਤੁਹਾਡੇ ਫਰੈਂਡ ਲਈ, ਬ੍ਰਦਰ ਲਈ ਜਾਂ ਫਾਦਰ ਲਈ Jeans ਮਿਲ ਸਕਦੀਆਂ, ਸ਼ਰਟਸ ਮਿਲ ਸਕਦੇ ਆ ਤੇ ਉਹਨਾਂ ਲਈ Coat-Pant, ਇਹ ਤਾਂ ਸਭ ਕੁਝ ਅਵੇਲੇਬਲ ਹੈ। ਆਓ ਅੱਜ ਆਪਾਂ ਗੱਲ ਕਰਦੇ ਹਾਂ ਹੈਪੀ ਜੀ ਨਾਲ, ਜੋ ਇਸ ਫਰਮ ਦੇ ਓਨਰ ਨੇ। ਨਮਸਤੇ ਅੰਕਲ, ਮੈਂ ਤੁਹਾਡੇ ਨਾਲ ਥੋੜੀ ਜਿਹੀ ਛੋਟੀ ਜਿਹੀ ਗੱਲਬਾਤ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਇਜਾਜ਼ਤ ਦਿਓਗੇ?
ਨਮਸਤੇ ਜੀ। ਹਾਂਜੀ ਹਾਂਜੀ ਹਾਂਜੀ।
ਅੰਕਲ, ਤੁਸੀਂ ਇਸ ਫਰਮ ਦੇ ਵਿੱਚ ਕਿਵੇਂ ਆਏ, ਇਹ ਕੰਮ ਕਿਵੇਂ ਸ਼ੁਰੂ ਕੀਤਾ ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਇਹ ਸਾਡਾ ਨਾ ਜੀ ਪੁਸ਼ਤੈਨੀ ਕੰਮ ਹੈ।
ਹਾਂਜੀ।
ਪਹਿਲਾਂ ਮੇਰੇ ਫਾਦਰ ਵੀ ਇਹੀ ਕੰਮ ਕਰਦੇ ਸੀ, ਫਿਰ ਮੈਂ ਇਹੀ ਕੰਮ ਕਰਨ ਲੱਗ ਗਿਆ, ਹੁਣ ਮੇਰਾ ਬੇਟਾ ਵੀ ਇਹੀ ਕੰਮ ਹੀ ਕਰਦਾ।
ਓਕੇ, ਫਿਰ ਆਪਾਂ ਤੁਹਾਡੇ ਬੇਟੇ ਨੂੰ ਵੀ ਵਿੱਚ ਬੁਲਾ ਲਈਏ।
ਹਾਂਜੀ ਹਾਂਜੀ।
ਹੈਲੋ ਸਰ, ਤੁਸੀਂ ਆਪਣੇ ਫਾਦਰ ਤੋਂ ਬਾਅਦ ਇਸ ਫੀਲਡ 'ਚ ਆਏ ਹੋ, ਤੁਸੀਂ ਆਪਣੇ ਫਾਦਰ ਤੋਂ ਕੀ ਸਿੱਖਿਆ ਤੇ ਇਸ ਚੀਜ਼ ਤੋਂ ਕੀ ਐਕਸਪੀਰੀਅੰਸ ਲਿੱਤਾ?
ਪਹਿਲਾਂ ਮੈਂ ਆਪਣੇ ਫਾਦਰ ਸਾਹਿਬ ਨੂੰ ਮਿਹਨਤ ਕਰਦੇ ਦੇਖਿਆ, ਉਹਨਾਂ ਦੀ ਮਿਹਨਤ ਤੋਂ ਸਿੱਖ ਕੇ ਅੱਗੇ ਇਸੇ ਫੀਲਡ 'ਚ ਆਇਆ, ਮਿਹਨਤ ਕਰ ਰਿਹਾ।
ਹੂੰ
ਦੂਜੀ ਗੱਲ ਅਸੀਂ ਇਹ ਸਿੱਖੀ ਹੈ ਆਪਣੇ ਪਾਪਾ ਤੋਂ ਕਿ ਕਸਟਮਰ ਤੋਂ ਸਿਰਫ ਕਮਾਉਣ ਦੀ ਨਾ ਸੋਚੋ, ਉਹਨੂੰ ਇਦਾਂ ਦੀ ਕੁਆਲਿਟੀ ਸਰਵ ਕੀਤੀ ਜਾਏ ਕਿ ਕਸਟਮਰ ਦੁਬਾਰਾ ਵੀ ਆਪਣੇ ਨਾਲ ਜੁੜਿਆ ਰਹੇ।
ਹੂੰ ਹੂੰ ਸਰ, ਮੈਂ ਤੁਹਾਡੇ ਤੋਂ ਇੱਕ ਇਹ ਕੁਐਸਚਨ ਪੁੱਛਣਾ ਚਾਹੁੰਦੀ ਸੀ ਕਿ ਬਾਹਰ ਆਪਾਂ ਜੇ ਆਪਾਂ ਹਰ ਇੱਕ ਸ਼ੋਰੂਮ ਤੇ ਜਾਈਏ, ਹਨਾ, ਸੇਮ ਚੀਜ਼ ਹੈ ਸਭ ਕੋਲ, ਬਟ ਹਰ ਇੱਕ ਪਰਸਨ, ਹਰ ਇੱਕ ਕਲਾਇੰਟ ਸਿਰਫ ਤੁਹਾਨੂੰ ਹੀ ਕਿਉਂ ਚੂਜ਼ ਕਰੇ ਬਾਹਰਲੇ ਪਰਸਨ ਨੂੰ ਛੱਡ ਕੇ?
ਦੇਖੋ, ਮਾਰਕੀਟ ਦੇ ਵਿੱਚ ਰੇਟਸ ਬਹੁਤ ਜ਼ਿਆਦਾ ਹੈ।
ਹਾਂਜੀ।
ਆਪਾਂ ਇਦਾਂ ਨਹੀਂ ਕਹਿ ਸਕਦੇ ਵੀ ਕੁਆਲਿਟੀ ਬਿਲਕੁਲ ਅਸੀਂ ਸੇਮ ਦੇ ਰਹੇ ਹਾਂ।
ਹਾਂਜੀ।
ਜਿਵੇਂ ਕਿ ਕੋਈ ਡੈਨਿਮ ਹੈ, ਮਾਰਕੀਟ ਦੇ ਵਿੱਚ ਬਾਰਾਂ ਸੌ ਤੋਂ ਪੰਦਰਾਂ ਸੌ ਦੀ ਹੈ, ਅਸੀਂ ਉਹ ਸੇਮ ਡੈਨਿਮ ਚਾਰ ਸੌ ਪਚਾਨਵੇਂ ਦੇ ਵਿੱਚ ਦੇ ਰਹੇ ਹਾਂ।
ਹੂੰ
ਕਸਟਮਰ ਦੇ ਦਿਮਾਗ ਦੇ ਵਿੱਚ ਇਹ ਕੁਐਸਚਨ ਰੇਜ਼ ਹੁੰਦਾ ਹੈ ਵੀ ਇਹ ਧੋਏ ਬਾਅਦ ਖਰਾਬ ਹੋ ਜਾਊਗੀ। ਤਾਂ ਇੱਕ ਛੋਟੀ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਜੇ ਕਿਸੇ ਡੈਨਿਮ ਸਾਡੀ ਵਾਸ਼ ਕਰੇ ਬਾਅਦ ਖਰਾਬ ਹੁੰਦੀ ਹੈ, ਅਸੀਂ ਰਿਪਲੇਸ ਕਰਵਾ ਕੇ ਨਵਾਂ piece ਦਿੰਦੇ ਹਾਂ।
ਹੂੰ
ਚਾਰ ਸੌ ਪਚਾਨਵੇਂ 'ਚ ਕੋਈ ਬ੍ਰਾਂਡ ਵੀ ਇਦਾਂ ਦੀ ਗਾਰੰਟੀ ਨਹੀਂ ਦੇ ਸਕਦਾ ਜੋ ਅਸੀਂ ਚਾਰ ਸੌ ਪਚਾਨਵੇਂ 'ਚ ਗਾਰੰਟੀ ਦੇ ਰਹੇ ਹਾਂ।
ਓਕੇ ਓਕੇ, ਤੇ ਸਰ, ਇਹ ਡੈਨਿਮ ਤੁਸੀਂ ਚਾਰ ਸੌ ਪਚਾਨਵੇਂ 'ਚ ਹੀ ਕਿਉਂ ਦੇ ਰਹੇ ਹੋ? ਇਹ ਤਾਂ ਬਾਹਰ ਬਾਰਾਂ ਟੂ ਪੰਦਰਾਂ ਸੌ ਦੀ ਹੈ।
ਇੱਕ ਤਾਂ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ, ਫਿਰ ਅਸੀਂ ਬਲਕ ਪਰਚੇਸ ਕਰਦੇ ਹਾਂ ਕਲੋਥ ਦੀ, ਖੁਦ ਦੇ ਸਟੈਂਡਰਡਾਈਜ਼ ਸਾਈਜ਼ ਹੈ, ਤੇ ਮੇਨ ਗੱਲ ਮੈਂ ਤੁਹਾਨੂੰ ਦੱਸੀ ਨਾ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ, ਗਾਰੰਟੀ ਬ੍ਰਾਂਡ ਵੀ ਨਹੀਂ ਦਿੰਦਾ।
ਓਕੇ। ਓਕੇ
ਆਪਾਂ ਚਾਹੇ ਦੋ ਹਜ਼ਾਰ ਪੱਚੀ ਸੌ ਦੀ ਪੈਂਟ ਲੈ ਲਈਏ, ਜੋ ਅਸੀਂ ਚਾਰ ਸੌ ਪਚਾਨਵੇਂ 'ਚ ਡਿਲੀਵਰ ਕਰ ਰਹੇ ਹਾਂ।
ਓਕੇ ਓਕੇ, ਤੁਸੀਂ ਕੁਝ ਪੈਂਟਾਂ ਸਾਨੂੰ ਦਿਖਾਓਗੇ?
ਹਾਂਜੀ, ਆ ਜਾਓ।
ਸਰ, ਦਿਖਾਓ ਪੈਂਟਸ।
ਲੋ ਜੀ, ਆਹ ਪੈਂਟ ਹੈ, ਡੈਮੇਜ ਕਟਿੰਗ ਦੇ ਵਿੱਚ ਆਰਟੀਕਲ ਹੈਗਾ, ਜੋ ਕਿ ਅਸੀਂ ਚਾਰ ਸੌ ਪਚਾਨਵੇਂ ਦੇ ਵਿੱਚ ਦੇ ਰਹੇ ਹਾਂ।
ਓਕੇ
ਕਸਟਮਰ ਸੋਚਦਾ ਵੀ ਸਿਰਫ ਸਿੰਪਲ ਪੈਂਟ ਮਿਲ ਰਹੀ ਹੋਊਗੀ ਇਦਾਂ ਦੀ, ਜਦ ਕਿ ਇਦਾਂ ਨਹੀਂ ਹੈ। ਅਸੀਂ ਡੈਮੇਜ ਕਟਿੰਗ ਡਿਜ਼ਾਈਨਰ ਆਰਟੀਕਲਸ ਵੀ ਚਾਰ ਸੌ ਪਚਾਨਵੇਂ ਦੇ ਵਿੱਚ ਦੇ ਰਹੇ ਹਾਂ, ਜੋ ਕਿ ਇੱਕ ਸਰਕਾਰੀ ਰੇਟ ਹੈ ਸਾਡੇ ਸਟੋਰ ਦਾ।
ਓਕੇ ਸਰ, ਚਾਰ ਸੌ ਪਚਾਨਵੇਂ ਜਾਂ ਪੰਜ ਸੌ 'ਚ ਤਾਂ ਹਰ ਕੋਈ ਪਰਸਨ ਦੇ ਰਿਹਾ ਹੈ, ਫਿਰ ਉਹ ਸਾ- ਤੁਹਾਡੇ ਤੋਂ ਹੀ ਕਿਉਂ ਲੈਣ ਆਵੇ?
ਦੇਖੋ, ਇੱਥੇ ਦੋ ਗੱਲਾਂ ਹੈ। ਪੰਜ ਸੌ ਰੁਪਏ ਦੀ ਪੈਂਟ ਅੱਜ ਦੇ ਟਾਈਮ ਦੇ ਵਿੱਚ ਰੈਡੀਮੇਡ ਕਾਊਂਟਰਸ ਤੇ ਆਮ ਗੱਲ ਹੈ, ਹਰ ਕਿਤੇ ਤੁਹਾਨੂੰ ਮਿਲ ਜੂਗੀ। ਹੁਣ ਸਾਡੀ ਪੈਂਟ ਦੇ ਵਿੱਚ ਤੇ ਬਾਕੀ ਸਟੋਰਸ ਦੀ ਪੈਂਟ ਦੇ ਵਿੱਚ ਕੀ ਫਰਕ ਹੈ? ਅਸੀਂ ਪੈਂਟ ਦੀ ਵਾਸ਼ਿੰਗ ਗਾਰੰਟੀ ਦੇ ਰਹੇ ਹਾਂ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਕੋਈ ਵੀ ਬ੍ਰਾਂਡ ਨਹੀਂ ਵਾਸ਼ਿੰਗ ਗਾਰੰਟੀ ਦਊਗਾ ਤੁਹਾਨੂੰ। ਜੇ ਪੈਂਟ ਵਾਸ਼ ਕਰੇ ਤੇ ਡੱਬ ਪੈਂਦਾ, piece ਰਿਪਲੇਸ ਕਰਵਾ ਕੇ ਨਵਾਂ ਦਊਗਾ। ਦੂਜੀ ਗੱਲ, ਆਪਾਂ ਨੂੰ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨਾ ਇਦਾਂ ਦੇ ਸਿੰਪਲ ਸ਼ੇਡਸ ਮਿਲਦੇ ਆ ਸਿਰਫ, ਅਸੀਂ ਵੀ ਦੇ ਰਹੇ ਹਾਂ, ਬਟ ਉਸ ਦੇ ਨਾਲ ਨਾਲ ਇਦਾਂ ਦੇ ਔਡੀ ਸ਼ੇਡਸ, ਯਾਨੀ ਡਾਰਕ ਚਾਰਟ, ਜੋ ਕਿ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਤੋਂ ਬਾਰਾਂ ਸੌ ਦੀ ਪੈਂਟ ਹੈ। Special jet black pant, boot cut article ਲੈ ਲਓ, ਚਾਹੇ ਤੁਸੀਂ ਸਾਡੇ ਤੋਂ ਸਟ੍ਰੈਚੇਬਲ ਸਟ੍ਰੇਟ ਫਿਟ ਆਰਟੀਕਲ ਲੈ ਲਓ, ਹਰ ਤਰ੍ਹਾਂ ਦੀ ਵੈਰਾਈਟੀ ਕੰਪਲੈਕਸ ਸਿਰਫ ਚਾਰ ਸੌ ਪਚਾਨਵੇਂ ਦੀ ਰੇਂਜ ਦੇ ਵਿੱਚ ਇੱਕੋ ਹੀ ਸਟੋਰ ਤੇ ਮਿਲੂਗਾ, ਜੋ ਕਿ ਅਨਮੋਲ ਡਿਜ਼ਾਈਨਰਜ਼ ਦਾ ਸਟੋਰ ਹੈ। ਇਹ ਫਰਕ ਹੈ ਸਾਡੀ ਰੇਂਜ 'ਚ ਤੇ ਬਾਕੀ ਰੇਂਜਾਂ 'ਚ।
ਓਕੇ ਸਰ ਸਰ ਮੈਂ ਤੁਹਾਡੀ ਬਹੁਤ ਵੀਡੀਓਜ਼ ਦੇਖੀਆਂ ਕਿ ਤੁਸੀਂ ਹਰ ਇੱਕ ਇਵੈਂਟ ਦੇ ਵਿੱਚ, ਵੀਡੀਓ ਦੇ ਵਿੱਚ ਸਪਾਂਸਰ ਬਹੁਤ ਕੁਝ ਕਰਦੇ ਹੋ, ਹਨਾ? ਇਹ ਹਰ ਮੰਥ ਕਰਦੇ ਹੋ ਕਿ ਫੈਸਟੀਵਲਸ ਤੇ ਕਰਦੇ ਹੋ?
ਪਿਛਲੇ ਪੰਜ ਛੇ ਮਹੀਨਿਆਂ ਤੋਂ ਮੈਂ ਕਿਸੇ ਇਵੈਂਟ ਤੇ ਗਿਆ ਜਾਂ ਜਿੱਥੇ ਆਪਣੇ ਭਰਾ ਆਏ ਹੋਏ ਆ, ਮੈਂ ਆਪਦੇ ਫੋਲੋਅਰਸ ਨੂੰ ਜਾਂ ਆਪਣੇ ਕਸਟਮਰਸ ਨੂੰ ਬ੍ਰਦਰ ਸਮਝਦਾ।
ਓਕੇ।
ਠੀਕ ਹੈ, ਜਦੋਂ ਉਹ ਮਿਲਦੇ ਆ, ਉਹ ਬੜੇ ਪਿਆਰ ਨਾਲ ਮਿਲਦੇ ਆ, ਤਾਂ ਬਦਲੇ ਦੇ ਵਿੱਚ ਜੇ ਅਸੀਂ ਥੋੜਾ ਜਿਹਾ ਉਹਨਾਂ ਵਾਸਤੇ ਗਿਫਟ ਲੈ ਜਾਈਏ, ਕੁਝ ਵੀ ਨਹੀਂ ਉਹਨਾਂ ਦੇ ਪਿਆਰ ਦੇ ਅੱਗੇ, ਕਿਉਂਕਿ ਅਸੀਂ ਕੰਮ ਕਰ ਰਹੇ ਹਾਂ, ਅਸੀਂ ਬੈਂਕਾਂ 'ਚ ਨਹੀਂ ਖਾਤੇ ਖੋਲ੍ਹਣੇ, ਅਸੀਂ ਲੋਕਾਂ ਦੇ ਦਿਲਾਂ 'ਚ ਖਾਤੇ ਖੋਲ੍ਹਣੇ ਆ, ਲੋਕਾਂ ਦੇ ਦਿਲਾਂ ਤੱਕ ਪਹੁੰਚਣਾ ਹੈ।
ਹੂੰ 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 ਹੂੰ
ਫਿਰ ਉਹ ਜਿਵੇਂ ਮਰਜ਼ੀ ਪਹੁੰਚਿਆ ਜਾਵੇ, ਚਾਹੇ ਗਿਫਟਸ ਦਈਏ, ਚਾਹੇ ਬਲੇਜ਼ਰ ਦਈਏ, ਚਾਹੇ ਆਫਰਸ ਦਈਏ, ਕੁਝ ਵੀ ਦਈਏ।
ਹੂੰ ਤੇ ਤੁਸੀਂ ਅੱਜ ਕੀ ਆਫਰ ਦੇਣਾ ਚਾਹੋਗੇ ਸਾਡੀ ਆਡੀਅੰਸ ਨੂੰ?
ਇਸ ਵੀਡੀਓ ਦੇ ਮੀਡੀਅਮ ਥਰੂ ਜਿਹੜੇ ਆਪਣੇ ਭਰਾ ਦੇਖ ਰਹੇ ਇਸ ਵੀਡੀਓ ਨੂੰ, ਜਿਹੜੇ ਬੰਦੇ ਆਪਦੇ ਪੰਜਾਹ ਦੋਸਤਾਂ ਨਾਲ ਸ਼ੇਅਰ ਕਰਨਗੇ ਇਸ ਵੀਡੀਓ ਨੂੰ, ਚਲਦੀ ਵੀਡੀਓ ਨੂੰ, ਉਹਨਾਂ ਵਾਸਤੇ ਸਾਡੇ ਸਟੋਰ ਦੀ Shirt ਗਿਫਟ ਹੈ। ਪੰਜਾਹ ਦੋਸਤਾਂ ਨਾਲ ਸ਼ੇਅਰ ਕਰਨਾ। Shirt ਤੁਸੀਂ ਚੈੱਕ ਕਰੋ, ਬਠਿੰਡੇ ਦਾ ਫਸਟ ਸਟੋਰ ਹੈ ਜੋ ਆਪਦੀ Shirt ਖੁਦ ਮੈਨੂਫੈਕਚਰ ਕਰਵਾ ਰਿਹਾ ਹੈ, ਤੇ Shirt ਦੀ Quality ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਲੇਬਲ ਹੋਊਗਾ, ਠੀਕ ਹੈ। ਉਸ ਤੋਂ ਬਾਅਦ ਇੱਥੇ ਲੋਗੋ ਵੀ ਹੋਊਗਾ, ਪਲੱਸ ਇਸ Shirt ਦੀ ਵੀ ਦਸ ਟਾਈਮ ਵਾਸ਼ਿੰਗ ਗਾਰੰਟੀ ਹੈ, ਕੋਈ ਕੱਪੜਾ ਹੀ ਨਹੀਂ ਬਿਨਾਂ ਵਾਸ਼ਿੰਗ ਗਾਰੰਟੀ ਤੋਂ। ਆਹ Shirt ਦੀ ਤੁਸੀਂ ਮੈਨੂਫੈਕਚਰਿੰਗ ਦੇਖੋ, ਕਾਫੀ ਕੁਆਂਟੀਟੀ ਹਰ ਹਫਤੇ ਅਸੀਂ ਬਣਵਾਉਂਦੇ ਆ। ਸਾਰੀ ਜਿਹੜੀ ਧੁਰ ਤੱਕ Shirt ਪਈ ਹੈ, ਸਾਡੇ ਆਪ ਦੇ ਬ੍ਰਾਂਡ ਦੀ, ਸਾਡੇ ਆਪ ਦੇ ਸਟੋਰ ਦੀ ਪਈ ਹੈ, ਜੋ ਕਿ ਇੱਕ ਸ਼ੁਰੂਆਤ ਹੈ।
ਓਕੇ।